ਅੱਜ ਫੇਰ ਆਇਆ ਇੱਕ ਕੁਝ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ ਉਹ ਲਈ ਆਇਆ। ਇੱਥੇ ਰਹੀਏ ਇੱਥੇ ਰੈਗੂਲਰ ਬੈਠੀਏ ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ। ਅੱਲਾਹਤਾ ਜੀ ਦੇਖ ਲਈਏ ਆਪਾਂ ਹੁਣ ਸਾਰਿਆਂ ਨੇ ਤਕਰੀਬਨ ਬੰਦਾ ਦਾ ਹੋ ਗਿਆ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲਿਆ ਸਾਰਿਆਂ ਨੇ ਵੀਡੀਓ ਵੀਡੀਓ ਸੋ ਸਭ ਜਗਾ ਤੇ ਨਿਕਲੇ ਆ। ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਮੈਂ। ਸੋ ਜੈਨੂਅਲੀ ਉਹਨਾਂ ਦਾ ਬਹੁਤ ਕੰਸਰਨ ਆ ਦਿਲੋਂ ਕੰਸਰਨ ਆ ਉਹਨਾਂ ਦਾ ਕੇਅਰ ਮੈਂ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾਂ ਆ ਹਨਾ ਹੈਗਾ ਉਹ ਤੇ ਮੇਰੇ ਬੱਚੇ ਨੇ ਸੋ ਮੈਂ ਕਿਸੇ ਦੇ ਜਵਾਕਾਂ ਨੂੰ ਮਿਲਦਾ ਜੋ ਉਹਨਾਂ ਦੀ ਕੋਈ ਤੰਗੀ ਆ ਸੋ ਮੈਂ ਫੀਲ ਕਰਦਾ ਉਹ ਚੀਜ਼ ਨੂੰ ਕਿ ਯਾਰ ਇਹ ਮੇਰੇ ਤੇ ਹੋਵੇ ਉਹ ਚੀਜ਼ ਕਿਦਾਂ ਵਾ ਇਹ ਬੰਬੇ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਹ ਦਿਨ ਮਨਕੀਰਤ ਦੇ ਨਾਲ ਤੇ ਮੈਂ ਦੇਖਿਆ ਤੇ ਮੈਂ ਉਦਨ ਹੀ ਟੀਮ ਨੂੰ ਫੋਨ ਕੀਤਾ ਆਪਣੇ ਨੂੰ ਹਾਲਾਤ ਤਾਂ ਜੀ ਦੇਖੋ ਹੁਣ ਆਪਾਂ ਹੀ ਠੀਕ ਕਰ ਰਹੇ ਨੇ ਸੋ ਉਹਨਾਂ ਦੇ ਲਈ ਹਾਲਾਤ ਠੀਕ ਕਰਨ ਦੇ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ-ਜਿੱਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇੱਥੇ ਸੋ ਜੋ-ਜੋ ਜਿੰਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ ਸੋ ਅਸੀਂ ਵੀ ਉਸੇ 'ਚ ਲੱਗੇ ਹੋਏ ਆਂ ਜੀ ਸੋ ਮੈਂ ਪਹਿਲਾਂ ਵੀ ਇੱਥੇ ਕਈ ਵਾਰੀ ਪਰਮਸਰ ਕੋਲ ਗਏ ਦਰ ਚੁੱਕੇ ਆਵਾ ਤੇ ਅੱਜ ਫੇਰ ਆਇਆ ਕੁਝ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ ਉਹਦੇ ਲਈ ਆਏ ਆਂ ਸਰ ਕਿੰਨੇ ਤੱਕ ਤੁਸੀਂ ਰਹੋਗੇ ਆਪਾਂ ਬਾਕੀ ਨਹੀਂ ਅੱਜ ਮੈਂ ਚਲੇ ਜਾਊਂਗਾ ਜੀ ਵਾਪਸ ਕਿਉਂਕਿ ਸਾਡੀ ਕੱਲ ਸ਼ੂਟਿੰਗ ਆ ਕੱਲ ਤੋਂ ਜਿਹੜੀ ਸਟਾਰਟ ਹੋ ਰਹੀ ਹੈ ਸੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਰਹੀਏ ਇੱਥੇ ਰੈਗੂਲਰ ਬੈਠੀਏ ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ ਬਹੁਤ ਆਰਟਿਸਟ ਨੇ ਜਾਂ ਬਹੁਤ ਲੋਕ ਨੇ ਜਿਹੜੇ ਆਪ ਖੁਦ ਨਹੀਂ ਪਹੁੰਚ ਸਕੇ ਉਹ ਹੈਲਪ ਭੇਜ ਰਹੇ ਨੇ ਸੋ ਇੰਪੋਰਟੈਂਟ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਗੇ ਕਰਦੇ ਸੀ ਉਹਦੇ ਨਾਲ ਥੋੜਾ ਜਿਆਦਾ ਵੱਧ ਕਰਨਾ ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰਨਾ ਇੱਥੇ ਹੈ ਨਾ ਸੋ ਜਿਹੜੇ ਇੱਥੇ ਬੈਠੇ ਨੇ ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜੇ ਕਰਨਾ ਵਾ ਸੋ ਸਾਡੀ ਜ਼ਿੰਮੇਵਾਰੀ ਹੈ ਸਾ ਸੋ ਪਰ ਆਲ ਮਿਲ ਕੇ ਲੱਗੇ ਰਹਿਵਾਂਗੇ ਤਾਂ ਖਿੱਚ ਕੇ ਇਲਾਕਿਆਂ ਦੇ ਏਰੀਆ ਦੇ ਵਿੱਚ ਕਿ ਕਿ ਹੜ੍ਹ ਫਟਵਾ ਗਏ ਲੋਕ ਨੇ ਕਿੰਦਾਂ ਦੇ ਹਾਲਾਤ ਦੇਖਣ ਨੂੰ ਉੱਥੇ ਮਿਲੇ ਨੇ ਹਾਲਾਤਾਂ ਜੀ ਦੇਖ ਹੀ ਲਏ ਆਪਾਂ ਹੁਣ ਸਾਰਿਆਂ ਨੇ तकरीबन ਮੈਨਾਂ ਦਾ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲਏ ਸਾਰਿਆਂ ਨੇ ਵੀਡੀਓਜ਼ ਵੀਡੀਓਜ਼ ਤੋਂ ਸਭ ਜਗ੍ਹਾ ਤੇ ਨਿਕਲੇ ਆ ਸੋ ਬਹੁਤ ਵੱਡਾ ਨੁਕਸਾਨ ਹੋਇਆ ਭਾਰੀ ਨੁਕਸਾਨ ਹੋਇਆ ਹੋ ਔਰ ਮੈਂ ਪਹਿਲਾਂ ਵੀ ਪਾਜੀ ਅਮਰਪੀਰ ਪਾਜੀ ਉਹਨਾਂ ਨਾਲ ਗੱਲ ਕਰਦਾ ਸੀ ਵੀ ਇਹਨੂੰ ਟਾਈਮ ਲੱਗੂਗਾ ਇਹ ਇਹ ਨਹੀਂ 체ਤੀ ਵਾਲਾ ਪ੍ਰੋਸੈਸ ਨਹੀਂ ਹੈਗਾ। ਜ਼ਿਲ੍ਹੇ ਦੇ ਨਾਲ ਮੰਤਰੀਤ ਮੰਤਰੀਤ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਸੀਐਮ ਸਾਹਿਬ ਝੋਟਾ ਹੈ ਨਾ ਝੋਟਾ ਨੇ ਜਿਨ੍ਹਾਂ ਨੇ ਇੱਕ ਹਾਰਪੀਟ ਤੋਂ ਵਾਸਤੇ ਮਦਦ ਵਾਸਤੇ ਆ ਗਏ ਕਿੰਨਾ ਕੁ ਸਮਝਦੇ ਤੁਸੀਂ ਕਿ ਪੰਜਾਬ ਸਰਕਾਰ ਵੀ ਇਸ ਤਰ੍ਹਾਂ ਨਾਲ ਖੜੀ ਹੈ। ਦੇਖੋ ਜੀ ਮੈਨੂੰ ਇਹ ਲੱਗਦਾ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ। ਹਰ ਬੰਦੇ ਦਾ ਦਿਲੋਂ ਟਾਰਗੇਟ ਹੈ। ਔਰ ਮੈਂ ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਵਾ। ਸੋ ਜੈਨੂਅਲੀ ਉਹਨਾਂ ਦਾ ਬਹੁਤ ਕੰਸਰਨ ਆ ਦਿਨੋਂ ਕੰਸਰਨ ਆ ਉਹਨਾਂ ਦਾ ਕਿ ਯਾਰ ਮੈਂ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾਂ ਸੋ ਪਿੱਛੇ ਬਿਮਾਰ ਸੀਗੇ ਹਸਪੀਟਲ ਸੀਗੇ ਉਹਨੋਂ ਵੀ ਉਹਨਾਂ ਦਾ ਐਸੀਆ ਕੇਅਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ ਸੋ ਮੈਨੂੰ ਵੀ ਲੱਗਦਾ ਕਿ ਇਹ ਦੌਰ ਜਿਹੜਾ ਸਮਾਂ ਆਪਣਾ ਚੱਲ ਰਿਹਾ ਵਾ ਰਾਦਰðੈਨ ਆਪਾਂ ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਜਾਓ ਚੀਜ਼ਾਂ ਨਹੀਂ ਆਪਾਂ ਨੂੰ ਇਸ ਵਕਤ ਕਰਨੀ ਚਾਹੀਦੀਆਂ ਇਸ ਵਕਤ ਆਪਾਂ ਨੂੰ ਬੈਟਰਮੈਂਟ ਦੇਖਣੀ ਚਾਹੀਦੀ ਆ ਕਿ ਪੰਜਾਬ ਦਾ ਸੁਧਾਰ ਕਿਦਾਂ ਕੀਤਾ ਜਾ ਸਕਦਾ ਜੀ ਵੀ ਜਿਹੜਾ ਆਪਾਂ ਆਪਣੇ ਜਿਹੜਾ ਤਾਂ ਫੈਮਿਲੀਆਂ ਨੂੰ ਮਿਲਦੇ ਆ ਵਿਕਟਿਮਸ ਨੂੰ ਮਿਲਦੇ ਮਾਈਂਡ ਚ ਕੀ ਚੱਲਦਾ ਮੈਂ ਦੇਖੋ ਜੀ ਮੈਂ ਹਮੇਸ਼ਾ ਮੈਂ ਆਪ ਇੱਕ ਬੱਚਿਆਂ ਵਾਲਾ ਹਨਾ ਹੈਗਾ ਤੇ ਮੇਰੇ ਬੱਚੇ ਨੇ ਸੋ ਮੈਂ ਕਿਸੇ ਦੇ ਜਵਾਕਾਂ ਨੂੰ ਮਿਲਦਾ ਜੇ ਉਹਨਾਂ ਦੀ ਕੋਈ ਤੰਗੀ ਆ ਸੋ ਮੈਂ ਫੀਲ ਕਰਦਾ ਉਹ ਚੀਜ਼ ਨੂੰ ਕਿ ਯਾਰ ਜੇ ਮੇਰੇ ਤੇ ਹੋਵੇ ਉਹ ਚੀਜ਼ ਕਿਦਾਂ ਵਾ ਸੋ ਬੜਾ इमोशनल ਉਹ ਇੱਕ ਪਲ ਹੁੰਦਾ ਵਾ ਸੋ ਮੈਨੂੰ ਐ ਲੱਗਦਾ ਕਿ ਸਾਰੀ ਜਦੋਂ ਆਪਾਂ ਜਾਣੇ ਆ ਪਿੰਡਾਂ ਦੇ ਵਿੱਚ ਸੋ ਕਿਤੇ ਨਾ ਕਿਤੇ ਆਪਾਂ ਨੂੰ ਉਈਆਂ ਲੱਗਦਾ ਜਿਹਦੇ ਵੀ ਘਰੇ ਚਲੇ ਜਾਂਦੇ ਆਪਾਂ ਨੂੰ ਲੱਗਦਾ ਕਿ ਯਾਰ ਆਪਣੇ ਚਾਚੇ ਤਾਇਿਆਂ ਦੇ ਘਰ ਨੇ ਇਹ ਹਨਾ ਉਹ ਜਿਹੇ ਘਰਾਂ ਜਿੱਥੇ ਆਪਾਂ ਜੰਮੇ ਪਲੇ ਆ ਉੱਥੇ ਹੀ ਰਹਿੰਦੇ ਰਹੇ ਆ ਸੋ ਹੁਣ ਕੰਮਕਾਰਾਂ ਕਰਕੇ ਅਸੀਂ ਕੋਈ ਚੰਡੀਗੜ੍ਹ ਸ਼ਿਫਟ ਹੋ ਗਿਆ ਕੋਈ ਕਿਤੇ ਚਲੇ ਗਿਆ ਕੋਈ ਕਿਤੇ ਚਲੇ ਗਿਆ ਹਨਾ ਸੋ ਬਟ ਇਹ ਆ ਕਿ ਇਹ ਸਾਰੇ ਆਪਣੇ ਲੋਕ ਨੇ ਸੋ ਬਹੁਤ ਅ ਕਹਿ ਸਕਦੇ ਆ ਕਿ ਇਸ ਵਕਤ ਜਗ੍ਹਾ ਇੱਥੇ ਆਉਨੇ ਆ ਸੋ ਇੱਕ ਵਾਰੀ ਦਿਲ ਝੰਜੋੜਿਆ ਜਾਂਦਾ ਕਿ ਯਾਰ ਕੀ ਹੋ ਗਿਆ ਇਹ ਹਨਾ ਸੋ ਮਾਈਂਡ ਸੈਟ ਹੋਵੇਂ ਰਹਿੰਦਾ ਬਟ ਕੀ ਆ ਕਿ ਇੱਕ ਚੀਜ਼ ਮੈਨੂੰ ਵਧੀਆ ਲੱਗੀ ਸੋ ਕਈ ਬੰਦੇ ਆ ਕਹਿੰਦੇ ਆ ਕਿ ਯਾਰ ਜਿਹੜੇ ਉਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਜਾਂ ਉਹਨਾਂ ਦੀਆਂ ਰੀਲਾਂ ਨਹੀਂ ਬਣਨੀਆਂ ਚਾਹੀਦੀਆਂ ਸੋ ਮੈਨੂੰ ਇਹ ਲੱਗਦਾ ਕਿ ਯਾਰ ਉਹ ਬਣਨੀਆਂ ਚਾਹੀਦੀਆਂ ਨੇ ਉਹਨਾਂ ਨੂੰ ਦੇਖ ਕੇ ਤੁਸੀਂ ਜਿਹੜੇ ਬਾਕੀ ਦੇ ਬੰਦੇ ਬੈਠੇ ਆ ਉਹਨਾਂ ਨੂੰ ਵੀ ਇਹ ਹੁੰਦਾ ਕਿ ਯਾਰ ਹਾਂ ਯਾਰ ਦੇਖੋ ਆ ਬੰਦੇ ਨੇ ਇੰਨਾ ਵਧੀਆ ਕੀਤਾ ਵਾ ਯਾਰ ਆਪਾਂ ਵੀ ਕਰੀਏ ਈਵਨ ਕਿ ਮੈਂ 3-4 ਦਿਨ ਪਹਿਲਾਂ ਬੰਬੇ ਸੀਗਾ ਤੇ ਬੰਬੇ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਹਦੋਂ ਮਨਕੀਰਤ ਦੇ ਨਾਲ ਤੇ ਮੈਂ ਦੇਖਿਆ ਤੇ ਮੈਂ ਉਦਣੀ ਟੀਮ ਨੂੰ ਫੋਨ ਕੀਤਾ ਆਪਣੀ ਨੂੰ ਉਮੈਗਾ ਯਾਰ ਭਾਜੀ ਹੋਰਾਂ ਦਾ ਫੋਨ ਨਹੀਂ ਆਇਆ ਦੁਬਾਰਾ ਮਰ ਵੀ ਦੁਹਾਂ ਦਾ ਅਸੀਂ ਇਹਨਾਂ ਨੂੰ ਕਹਿ ਕੇ ਗਏ ਸੀ ਭਾਜੀ ਦੱਸਿਓ ਸਾਨੂੰ ਕੀ ਚਾਹੀਦਾ ਮੈਂ ਕਿਹਾ ਸਾਨੂੰ ਦੱਸਿਆ ਨਹੀਂ ਮੁੜ ਕੇ ਵੀ ਕੀ ਚਾਹੀਦਾ ਹਨਾ ਤੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਜੀ ਇਹ ਸੁਣ ਦੱਸ ਦਿਆਂ ਮੈਂ ਕਿਹਾ ਭਾਜੀ ਜਦੋਂ ਕਿਉਂਕਿ ਦੇਖੋ ਜੇ ਸ਼ਾਇਦ ਮੈਂ ਉਹ ਵੀਡੀਓ ਨਾ ਦੇਖਦਾ ਜਾਂ ਮੈਨੂੰ ਦੋ ਚਾਰ ਚੀਜ਼ਾਂ ਨਾ ਹੁੰਦੀਆਂ ਤਾਂ ਸ਼ਾਇਦ ਮੇਰਾ ਵੀ ਇੱਕਦਮ ਦਿਮਾਗ 'ਚ ਨਾ ਆਉਂਦਾ ਕਿਉਂਕਿ ਜਾ ਕੇ ਆਪਾਂ ਕੰਮਾਂ ਤੇ ਲੱਗ ਜਾਂਦੇ ਹਾਂ ਹਨਾ ਸੋ ਮੈਨੂੰ ਲੱਗਦਾ ਉਹ 'ਚ ਕੋਈ ਚੀਜ਼ ਬੁਰਾਈ ਵਾਲੀ ਗੱਲ ਈ ਔਰ ਜੇ ਕੋਈ ਬੰਦਾ ਚੰਗੀ ਚੀਜ਼ ਕਰ ਰਿਹਾ ਉਹਨੂੰ ਦੇਖ ਆਪਾਂ ਵੀ ਉਹ ਚੀਜ਼ਾਂ ਲਰਨ ਕਰੀਏ ਆਪਾਂ ਸਿੱਖੀਏ ਸੋ ਆਪਾਂ ਸਾਰੇ ਬੰਦੇ ਇੱਕ ਦੂਜੇ ਦੇ ਨਾਲ ਕਰੀਏ ਉਹਨਾਂ ਨੂੰ ਵੀ ਇੱਕ ਹੌਸਲਾ ਮਿਲ ਰਿਹਾ 100% ਮਿਲ ਰਿਹਾ ਜੀ ਔਰ ਦੂਜੀ ਗੱਲ ਕੀ ਹੈ ਕਿ ਉਹਰੇ ਆ ਕੇ ਤਾਂ ਬਹੁਤ ਹੌਸਲਾ ਮਿਲਦਾ ਜਦੋਂ ਆਪਾਂ ਆਉਨੇ ਆਪਾਂ ਚਾਹੇ 10 ਟੱਬਰਾਂ ਨੂੰ ਮਿਲੀਏ ਸੋ ਜਿਨ੍ਹਾਂ ਨੂੰ ਮਿਲਦਾ ਉਹਨਾਂ ਨੂੰ ਐ ਲੱਗਦਾ ਕਿ ਯਾਰ ਸਾਡੇ ਲਈ ਆਏ ਨੇ ਵੀ ਸਾਡੇ ਬਾਰੇ ਸੋਚ ਰਹੇ ਨੇ ਸਾਡੇ ਬਾਰੇ ਕਰ ਰਹੇ ਨੇ ਸੋ ਆਪਾਂ ਨੂੰ ਰਲ ਮਿਲ ਕੇ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਸੋ ਹਮਲਾ ਮਾਰੇ ਅੱਜ ਭਾਜੀ ਜੋ ਜੋ ਭਾਜੀ ਹੁਣੇ ਕਹੀ ਜਾਂਦੇ ਆ ਅਸੀਂ ਬਸ ਲਿਹਾਈ ਜਾਂਦੇ ਆ ਜੀ ਹਾਂ ਸੇਵਾ ਨੂੰ ਤਾਂ ਦੇਦੇ ਕੋਈ ਸਰਬ ਬੜੀ ਵੱਡੀ ਸੇਵਾ ਹੁੰਦੀ ਤੁਸੀਂ ਆਪਣੇ ਕੰਮ ਦੇ ਵਿੱਚੋਂ ਸਮਾਂ ਕੱਢ ਕੇ ਬੜੀ ਉੱਤਮ ਸੇਵਾ ਹੁੰਦੀ ਜੀ ਜੀ ਬਿਲਕੁਲ ਜੀ ਬੈਂਕ ਉਹ ਵੀ ਬਸ ਲੱਗੇ ਹੋਏ ਆ ਜੀ ਤਾਂ ਜੋ ਹੁਕਮ ਹੋਈ ਜਾਂਦਾ ਉਹ ਕਰੀ ਜਾਂਦੇ ਆ ਜਿੰਨੇ ਯੋਗੇ ਹੈਗੇ ਉਹਨੇ ਜੋ ਕਰਾਂਗੇ ਸੋ ਅੱਜ ਦੋ ਤਿੰਨ ਚੀਜ਼ਾਂ ਭਾਜੀ ਉਹਨਾਂ ਨੇ ਕਹੀਆਂ ਸੀ ਉਹ ਆਈਆਂ ਨੇ ਹੌਲੀ ਹੌਲੀ ਚੀਜ਼ਾਂ ਆਉਣੀਆਂ ਜਿਹੜੀਆਂ ਚੀਜ਼ਾਂ ਕਹਿਣਾ ਹੈ ਜਾਮੇ ਜਰੂਰ ਪੀੜ ਪਈ ਪਰ ਪੰਜਾਬ ਦੇ ਉੱਤੇ ਭੀੜ ਪਈ ਆਪਣੇ ਪੰਜਾਬੀਆਂ ਨੇ ਉਹਨਾਂ ਦੀ ਸੇਵਾ ਕੀਤੀ ਜਾਂ ਪੰਜਾਬੀਆਂ ਨੇ ਅੱਗੇ ਮੂਹਰੇ ਹੋ ਕੇ ਜਿਹੜਾ ਪੰਜਾਬੀ ਨੂੰ ਹੱਥ ਦੇ ਉੱਤੇ ਚੱਕ ਲੱਗਦਾ ਹੈ ਕਿ ਪੰਜਾਬੀ ਜਿਹੜੇ ਇੱਕ ਪ੍ਰਾਊਡ ਫੀਲ ਕਰ ਰਹੇ ਨੇ ਬਿਲਕੁਲ ਜੀ ਦੇਖੋ ਪੰਜਾਬੀਆਂ ਨੇ ਤਾਂ ਹਮੇਸ਼ਾ ਹੀ ਮਦਦ ਕੀਤੀ ਹੈ ਜੀ ਉਹ ਕਿਸੇ ਪਾਸੇ ਵੀ ਹੋਵੇ ਔਰ ਐਤ ਕੀਤਾ ਆਪਣੇ ਘਰੇ ਭੀੜ ਪਈ ਆ ਸੋ ਆਪਣਾ ਫਰਜ਼ ਬਣਦਾ ਵਾ ਕਿ ਜੇ ਆਪਾਂ ਉਹਦੇ ਕੰਨ ਨੂੰ 100% ਕਰਦੇ ਆ ਤਾਂ ਹੁਣ ਸਾਨੂੰ 1000 ਕਰਨੀ ਚਾਹੀਦੀ ਆ ਸੋ ਆਪਣੇ ਆਪ ਦੇ ਘਰ ਦੇ ਵਿੱਚ ਇਹ ਚੀਜ਼ ਹੋਈ ਹੈ ਸੋ ਲੱਗਿਆ ਹੈ ਜੀ ਸਾਡੇ ਰਿਪੋਰਟ ਕੋ ਵੀ ਕਾਫੀ ਨੂੰ ਅੱਗੇ ਆ ਰਹੇ ਨੇ ਜੀ ਜੀ ਤਾਂ ਕਿ ਤੁਸੀਂ ਜਦੋਂ ਜਦ ਨੇ ਵੀ ਜੀ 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 ਕੋਈ ਗੱਲ ਕੋਈ رابطہ ਕਿਸੇ ਦਾ ਨਹੀਂ ਜਿੱਦਾ ਹੋਇਆ ਤੁਹਾਡਾ ਪਰਸਨਲ ਨਹੀਂ ਬਹਾ ਹਾਲੇ ਤਾਂ ਮੇਰੀ ਕੋਈ ਗੱਲ ਨਹੀਂ ਹੋਈ ਬਟ ਓਦਾਂ ਜਿਵੇਂ ਮੇਰੀ ਦਤਸਾਵਨਾ ਮੇਰੀ ਗੱਲ ਹੁੰਦੀ ਰਹਿੰਦੀ ਹੈ ਉਹ ਭਰਾ ਨੇ ਆਪਣੇ ਵੱਡੇ ਬਹੁਤ ক্লোਜ਼ ਨੇ ਆਪਣੇ ਤੇ ਸਾਰਿਆਂ ਦਾ ਸਾਰਿਆਂ ਦਾ ਮਨ ਕਰਦਾ ਕਿ ਯਾਰ ਇਹ ਚੀਜ਼ਾਂ ਠੀਕ ਹੋ ਜਾਣ ਫਟਾਫਟ ਹਨਾ ਉਹ ਵੀ ਦਿਲੋਂ ਦੁਆ ਕਰਦੇ ਨੇ ਸੋ ਮੈਨੂੰ ਐ ਲੱਗਦਾ ਕਿ ਜਿਹੜੇ ਬੰਦੇ ਵੀ ਸਾਡੇ ਲਈ ਪ੍ਰੇ ਕਰ ਰਹੇ ਨੇ ਔਰ ਇਸ ਸਮੇਂ ਦੇ ਵਿੱਚ ਸਾਡੇ ਲਈ ਅਰਦਾਸ ਕਰ ਰਹੇ ਨੇ ਉਹ ਸਾਰੇ ਸਾਡੇ ਲਈ ਚੰਗੇ ਨੇ ਬਸ